ਅੰਮ੍ਰਿਤਸਰ ਵਿੱਚ ਇੱਕ ਨੌਜਵਾਨ ਦੀ ਮੌਤ ਪੁਲਿਸ ਦੇ ਲਈ ਪਹੇਲੀ ਬਣ ਚੁੱਕੀ ਹੈ। ਤੁਹਾਨੂੰ ਦੱਸ ਦਈਏ, ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਆਰੋਪ ਲਗਾਇਆ ਕਿ ਮ੍ਰਿਤਕ ਸਿਕੰਦਰ ਇੱਕ ਏਅਰਪੋਰਟ ਰੋਡ ਤੇ ਐਨਆਰਆਈ ਦੇ ਘਰ ਵਿੱਚ ਡਰਾਈਵਰ ਦਾ ਕੰਮ ਕਰਦਾ ਸੀ ਤੇ ਉਸ ਦਾ ਮਾਲਕ ਉਸ ਨੂੰ ਲਗਾਤਾਰ ਤੰਗ ਪਰੇਸ਼ਾਨ ਕਰਦਾ ਸੀ। ਮ੍ਰਿਤਕ ਹਮੇਸ਼ਾ ਹੀ ਪਰੇਸ਼ਾਨ ਰਹਿੰਦਾ ਸੀ। ਉਹਨਾਂ ਦੱਸਿਆ ਕਿ ਉਹ ਘਰ ਕਹਿ ਕੇ ਗਿਆ ਸੀ ਕਿ ਉਸਨੇ ਕੰਮ ਛੱਡ ਦੇਣਾ ਹੈ, ਪਰ ਉਹ ਮੁੜ ਕੇ ਵਾਪਸ ਘਰ ਹੀ ਨਹੀਂ ਆਇਆ। ਉਹਨਾਂ ਕਿਹਾ ਕਿ ਉਹਨਾਂ ਨੂੰ ਪਤਾ ਲੱਗਾ ਕਿ ਦਬੁਰਜੀ ਦੇ ਕੋਲ ਉਹ ਗੱਡੀ ਠੀਕ ਕਰਵਾਉਣ ਦੇ ਲਈ ਗਿਆ ਸੀ ਤੇ ਬਾਜ਼ਾਰ ਵਿੱਚ ਹੀ ਉਹ ਡਿੱਗ ਪਿਆ। ਉਹਨਾਂ ਦੱਸਿਆ ਕਿ ਇਸ ਦੀ ਸੂਚਨਾ ਉਹਨਾਂ ਨੂੰ ਪੁਲਿਸ ਦੇ ਕੋਲੋਂ ਮਿਲੀ ਹੈ। ਉਹਨਾਂ ਕਿਹਾ ਕਿ ਅਸੀਂ ਮੰਗ ਕਰਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਇਸ ਦੀ ਜਾਂਚ ਕਰੇ ਤੇ ਜਿਹੜਾ ਵੀ ਦੋਸ਼ੀ ਹੈ ਉਸ ਦੇ ਉੱਤੇ ਕਾਰਵਾਈ ਜ਼ਰੂਰ ਹੋਵੇ।
ਹਾਂਜੀ, ਕੀ ਨਾਂ ਤੁਹਾਡਾ?
ਪੂਜਾ।
ਉੱਚੀ ਬੋਲੋ, ਕੀ ਨਾਂ? ਉੱਚੀ ਬੋਲ।
ਪੂਜਾ।
ਪੂਜਾ ਜੀ, ਅਹ ਤੁਹਾਡੇ ਘਰ ਵਾਲੇ ਦਾ ਕੀ ਨਾਂ ਸੀ?
ਸਿਕੰਦਰ।
ਕਿੰਨੀ ਦੇਰ ਹੋ ਗਈ ਵਿਆਹ ਨੂੰ?
ਮੇਰੇ ਵਿਆਹ ਨੂੰ ਅੱਠ ਸਾਲ ਹੋ ਗਏ ਸੀ।
ਬੱਚਾ ਇੱਕ?
ਹਾਂਜੀ।
ਕੀ ਅ, ਹੋਇਆ ਕੀ ਸੀ, ਦੱਸੋ।
ਹੋਇਆ ਕੁਛ ਨਹੀਂ, ਚੰਗੇ ਭਲੇ ਸੀਗੇ, ਘਰੋਂ ਗਏ ਸੀਗੇ ਮੁੰਡੇ ਨੂੰ ਛੱਡ ਕੇ ਤੇ ਮੁੰਡੇ ਨੂੰ ਛੱਡ ਕੇ ਸਕੂਲ ਆਪ ਕੰਮ ਤੇ ਚਲ ਗਏ।
ਹੂੰ।
ਕਹਿੰਦੇ ਮੈਂ ਜਵਾਬ ਦੇ ਆਣਾ ਅੱਜ ਕੰਮ ਤੋਂ।
ਹੂੰ।
ਮੈਂ ਕਿਹਾ ਚਲੋ ਦੇ ਆਇਓ, ਕੋਈ ਗੱਲ ਨਹੀਂ। ਟੈਨਸ਼ਨ ਜਿਹੀ ਚ ਰਹਿੰਦੇ ਸੀ ਰੋਜ਼।
ਹੂੰ।
ਮੈਂ ਕਹਿੰਦੀ ਵੀ ਕੰਮ ਛੱਡ ਦੋ, ਕੰਮ ਛੱਡ ਦੋ, ਕੰਮ ਵੀ ਨੀ ਛੱਡਦੇ, ਐ ਨੀ ਦੱਸਦੇ ਸੀ ਕਿਹੜੀ ਗੱਲੋਂ ਰਹਿੰਦੇ ਸੀਗੇ।
ਟੈਨਸ਼ਨ 'ਚ ਕਿਉਂ ਰਹਿੰਦੇ ਸੀ? ਕੋਈ ਤੰਗ ਪਰੇਸ਼ਾਨ ਤੇ ਨਹੀਂ ਕਰਦਾ ਸੀ ਦੂਜਾ ਉਹ?
ਪਤਾ ਨੀ, ਇਹਨਾਂ ਦੇ ਫੋਨ ਹੀ ਆਉਂਦੇ ਸੀਗੇ, ਇੱਥੇ ਜਾਣਾ, ਉੱਥੇ ਜਾਣਾ, ਜਲਦੀ ਆਇਆ। ਮੇਰੇ ਨਾਲ ਉਹਨਾਂ ਤੋਂ ਹੀ ਲੜਦਾ ਰਹਿੰਦਾ ਸੀਗਾ ਬਸ।
ਕੀ ਕਹਿੰਦਾ ਸੀ?
ਕੀ ਬੋਲਦੇ ਮੈਨੂੰ, ਇਸ ਤਰ੍ਹਾਂ ਬੋਲਦੇ, ਮੈਂ ਜਵਾਬ ਦੇਣਾ ਵਾ, ਮੈਂ ਕੀ ਕਰਾਂ, ਸਮਝ ਨਹੀਂ ਲੱਗਦੀ ਕੀ ਕਰਦਾ ਵਾ।
ਹਾਂ।
ਟੈਨਸ਼ਨ ਜਿਹੀ 'ਚ ਹੀ ਰਹਿੰਦਾ, ਦਾਦਾ ਕੁਛ ਨਹੀਂ। ਮੈਂ ਕਿਰਾਏ ਤੇ ਰਹਿੰਦੀ, ਮੈਂ ਕੀ ਕਰਾਂਗੀ।
ਅੱਛਾ, ਜਦੋਂ ਜਦੋਂ ਤੁਹਾਨੂੰ ਕਹਿੰਦਾ ਸੀ, ਅ, ਤੁਸੀਂ ਕਹਿੰਦੇ ਸੀ ਕੰਮ ਛੱਡ ਦੇ, ਤੇ ਉਦੋਂ ਕੀ ਕਹਿੰਦਾ ਸੀ ਅੱਗੋਂ? ਨਹੀਂ ਛੱਡਦਾ?
ਕਹਿੰਦਾ ਕੰਮ ਨਹੀਂ ਛੱਡ ਸਕਦਾ ਮੈਂ। ਮੈਂ ਕਿਹਾ ਕਿਉਂ ਨਹੀਂ ਛੱਡਦਾ, ਬਾਕੀ ਵੀ ਤਾਂ ਕੰਮ ਹੁੰਦੇ, ਕਰ ਲਾ, ਤੂੰ ਕਿਉਂ ਅੱਧੀ ਅੱਧੀ ਰਾਤ ਆਨਾ ਵਾ?
ਹਾਂ।
ਬਾਰਾਂ ਬਾਰਾਂ ਵਜੇ, ਇੱਕ ਇੱਕ ਵਜੇ ਆਂਦਾ ਸੀਗਾ।
ਹੂੰ।
ਜੇ ਮੈਂ ਇਹਨਾਂ ਨੂੰ ਫੋਨ ਕਰਦੀ, ਇਹ ਗਾੜੀਆਂ ਬੋਲਦੀ, ਕਹਿੰਦੀ ਤੇਰੀ ਜਨਾਨੀ ਫੋਨ ਕਰਦੀ ਸਾਨੂੰ, ਫੋਨ ਕਰਕੇ ਬੋਲਦੀ ਸਾਨੂੰ ਕਿ ਸਾਡੇ ਬੰਦੇ ਨੂੰ ਲੈ ਕੇ ਚੱਲ ਜਾਂਦੀ ਅੱਧੀ ਅੱਧੀ ਰਾਤ, ਅੱਧੀ ਅੱਧੀ ਰਾਤ ਤੱਕ ਆਂਦੀ ਆ।
ਅੱਛਾ ਅੱਛਾ, ਇਹ ਜਦੋਂ ਕੰਮ ਛੱਡਣ ਵਾਸਤੇ ਕਹਿੰਦੇ ਸੀ ਤੇ ਅ, ਕਹਿੰਦਾ ਹੁੰਦਾ ਸੀ ਕਿ ਮੈਂ ਕਿੱਥੇ ਕੰਮ ਕਰਾਂਗਾ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਬਾਅਦ ਚ?
ਹਾਲੇ ਕੋਈ ਨਹੀਂ ਕਿਹਾ, ਇਹਨੇ ਕਿਹਾ ਸੀ ਬਸ ਮੈਂ ਜਵਾਬ ਦੇ ਕੇ ਆ ਜਾਣਾ ਆ।
ਤੇ ਹੁਣ ਤੁਹਾਨੂੰ ਪਤਾ ਕੀ ਲੱਗਾ ਸੀ ਐਂਡ ਤੇ ਜਦੋਂ ਇੱਥੇ ਮੌਤ ਹੋਈ ਹੈ? ਕੀ ਕਿੱਥੋਂ ਫੋਨ ਆਇਆ ਤੁਹਾਨੂੰ, ਕੀ ਹੋਇਆ ਸੀ?
ਮੈਨੂੰ ਫੋਨ ਮੇਰੀ ਮਾਂ ਥਾਣੇ ਆਇਆ ਸੀਗਾ, ਮੇਰੀ ਮੰਮੀ ਹੁਣਾਂ ਨੂੰ, ਤੇ ਉਹਨਾਂ ਨੇ ਦੱਸਿਆ ਮੈਨੂੰ ਕਿ ਏਦਾਂ ਐਕਸੀਡੈਂਟ ਹੋਇਆ ਉਹਦਾ, ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ। ਝੂਠ ਬੋਲ ਕੇ ਕਿਹਾ ਕਿ ਐਕਸੀਡੈਂਟ ਹੋਇਆ। ਉੱਥੇ ਮੈਡਮ ਦੇ ਨਾਲ ਸਰਵਿਸ ਗੱਡੀ ਕਰਾਉਣ ਗਿਆ ਵਾ, ਉੱਥੋਂ ਮੈਡਮ ਚਲ ਗਈ ਆ ਤੇ ਇਹਨੂੰ ਉੱਥੇ ਰਹਿਣ ਦਿੱਤਾ, ਮੈਡਮ ਆਪ ਚਲੇ ਗਈ ਆ।
ਹਾਂ।
ਉੱਥੇ ਲੋਕ ਜਿ- ਜਿੱਥੇ ਉਹਨੂੰ ਕੁਛ ਹੋਇਆ, ਉੱਥੋਂ ਲੋਕਾਂ ਨੇ ਵੇਖਿਆ ਵੂਖਿਆ ਤੇ ਬਾਅਦ ਚ ਉਹਨੂੰ ਥਾਣੇ ਪਹੁੰਚਾ ਤਾ ਆ।
ਹੂੰ। ਕੀ ਮੰਗ ਕਰਦੇ ਹੋ? ਮੰਗ ਕੀ ਕਰਦੇ ਹੋ?
ਮੈਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਜੀ।
ਉੱਥੇ ਦੂਜੇ ਪਾਸੇ ਪੁਲਿਸ ਅਧਿਕਾਰੀ ਰਕੇਸ਼ ਕੁਮਾਰ ਦਾ ਕਹਿਣਾ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਸਾਨੂੰ ਪਤਾ ਲੱਗਾ ਸੀ ਕਿ ਮਾਨਾਵਾਲਾ ਦਬੁਰਜੀ ਦੇ ਕੋਲ ਏਜੰਸੀ ਵਿੱਚ ਇੱਕ ਵਿਅਕਤੀ ਗੱਡੀ ਠੀਕ ਕਰਵਾਉਣ ਦੇ ਲਈ ਆਇਆ ਸੀ। ਗੱਡੀ ਠੀਕ ਕਰਨ ਦੇ ਲਈ ਸਮਾਂ ਲੱਗਣਾ ਸੀ, ਜਿਸ ਦੇ ਚੱਲਦਿਆਂ ਉਹ ਬਾਜ਼ਾਰ ਦੇ ਵਿੱਚ ਗਿਆ ਤੇ ਉੱਥੇ ਹੀ ਉਹਨੂੰ ਹਾਰਟ ਅਟੈਕ ਆ ਗਿਆ ਤੇ ਸਿਕੰਦਰ ਦੀ ਮੌਤ ਹੋ ਗਈ। ਪੁਲਿਸ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਪੋਸਟਮਾਰਟਮ ਰਿਪੋਰਟ ਦੇ ਹਿਸਾਬ ਦੇ ਨਾਲ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ।
ਇਹ ਮਾਮਲਾ ਸਾਡੇ ਧਿਆਨ ਵਿੱਚ ਆਇਆ, ਇਹਨਾਂ ਨੇ ਦੱਸਿਆ ਵੀ ਇੱਕ ਸਿਕੰਦਰ ਆ ਲੜਕਾ, ਸਨ ਆਫ ਵਿਜੇ, ਇਹ ਕੋਠੀ ਸ਼ਾਮ ਦੀ ਮੱਲ ਦਾ ਰਹਿਣ ਵਾਲਾ ਹੈ। ਇਹ ਪਿਛਲੇ ਚਾਰ ਪੰਜ ਮਹੀਨਿਆਂ ਤੋਂ ਡਰਾਈਵਰ ਕੋਈ ਰਾਜਸਥਾਨ ਦੀ ਪਾਰਟੀ, ਉਹਨਾਂ ਦਾ ਡਰਾਈਵਰ ਸੀ ਤੇ ਕੱਲ੍ਹ ਇਹ ਗੱਡੀ ਦੀ ਸਰਵਿਸ ਕਰਾਉਣ ਲਈ ਉੱਥੇ ਮਾਨਾ ਵਾਲੇ ਉੱਥੇ ਦਬੁਰਜੀ ਗਿਆ ਸੀ ਤੇ ਉੱਥੋਂ ਅ, ਗੱਡੀ ਦਾ ਟਾਈਮ ਲੱਗਣਾ ਸੀ ਤੇ ਇਹ ਥੋੜ੍ਹਾ ਬਾਜ਼ਾਰ ਵੱਲ ਆਇਆ ਤੇ ਉੱਥੇ ਇਹਨੂੰ ਕੋਈ ਅਟੈਕ ਆਇਆ ਤੇ ਡਿੱਗ ਗਿਆ ਤੇ ਇਹਦੀ ਮੌਤ ਹੋ ਗਈ।
ਹੂੰ ਸਰ, ਪਰਿਵਾਰ ਨਾਲ ਮੈਂ ਗੱਲਬਾਤ ਕੀਤੀ ਹੈ, ਪਰਿਵਾਰ ਕਹਿੰਦਾ ਕਿ ਉਹ ਬਹੁਤ ਤਾਨਾਸ਼ਾਹੀ ਰਵੱਈਆ ਅਪਣਾਉਂਦੇ ਸੀ। ਅ, ਕਦੀ ਕਿ ਜਦ ਸਵੇਰੇ ਦਸ ਮਿੰਟ ਵੀ ਲੇਟ ਹੋਏ ਨਾ ਤੇ ਦਬਕੇ ਮਾਰਨੇ, ਤੈਨੂੰ ਨੌਕਰੀ ਤੋਂ ਕੱਢ ਦਾਂਗੇ। ਰੋਟੀ ਖਾਣ ਵਾਸਤੇ ਉਹਨੇ ਦੁਪਹਿਰਾਂ ਨੂੰ ਕਹਿਣਾ ਤੇ ਉਹਨਾਂ ਨੇ ਫਿਰ ਦਬਕੇ ਮਾਰਨੇ ਕਿ ਅ, ਪਹਿਲੇ ਕੰਮ ਕਰ ਤੇ ਉਸ ਤੋਂ ਬਾਅਦ ਗੱਲ ਕਰਾਂਗੇ। ਇਸ ਤਰ੍ਹਾਂ ਦੀ ਗੱਲ ਕਹੀ ਹੈ ਤੇ ਉਹਦੇ ਨਾਲ ਹਿਰਾਸਮੈਂਟ ਕੀਤਾ ਜੀ।
ਨਹੀਂ, ਇਹ ਇਸ ਗੱਲ ਦਾ ਜਿਹੜਾ ਨਾ ਅਸੀਂ ਕਰ ਲੈਂਦੇ, ਇਹਦਾ ਸਾਨੂੰ ਪਤਾ ਨਹੀਂ ਹੈ ਕਿਉਂਕਿ ਇਹ ਰਾਜਸਥਾਨ ਸੀ, ਉੱਥੇ ਹੀ ਸਰਵਿਸ ਕਰਦਾ ਸੀ, ਉੱਥੇ ਹੀ ਉਹ ਰਹਿਣ ਵਾਲੇ ਨੇ।
ਹਾਂ ਹਾਂ
ਬਾਕੀ ਜਿਹੜੀ ਗੱਲ ਅਸੀਂ ਉਹਦੀ ਮੌਤ ਦੀ ਗੱਲ ਜਿਹੜੀ ਸਾਡੇ ਏਰੀਏ 'ਚ ਹੋਈ ਹੈ, ਅਸੀਂ ਉਹਦੇ ਬਾਰੇ ਕਾਰਵਾਈ ਕਰ ਰਹੇ ਹਾਂ ਪੋਸਟਮਾਰਟਮ ਦਾ।
ਠੀਕ ਤੇ ਸਰ, ਉਹ ਐਨ ਆਰ I ਨੇ ਜਿਨ੍ਹਾਂ ਦੇ ਕੋਲ ਲੱਗਾ ਸੀ?
ਨਹੀਂ, ਮੈਂ ਜਾਣਦਾ ਹੀ ਨਹੀਂ ਜੀ ਉਹਨਾਂ ਪਾਰਟੀ ਨੂੰ।
ਉਹਨਾਂ ਨਾਲ ਗੱਲਬਾਤ ਕੀਤੀ ਹੈ ਜੀ?
ਨਹੀਂ, ਮੈਂ ਨਹੀਂ ਉਸ ਪਾਰਟੀ ਨੂੰ ਜਾਣਦਾ, ਅਸੀਂ ਤੇ ਇਹਨਾਂ ਨੂੰ ਜਾਣਦੇ ਹਾਂ ਤੇ ਉਹ ਅਸੀਂ ਕਾਰਵਾਈ ਕਰਾਂਗੇ।
ਹਾਂ। ਪਰਿਵਾਰ ਦੀ ਕੀ ਮੰਗ ਆ ਹੁਣ? ਪਰਿਵਾਰ ਦੀ ਕੀ ਮੰਗ ਆ?
ਜੋ ਜੀ ਕਾਰਵਾਈ ਕਰ ਰਹੇ ਹਾਂ, ਪੋਸਟਮਾਰਟਮ ਇਹਨਾਂ ਨੇ ਕਿਹਾ ਸੀਗਾ ਵੀ ਸਾਨੂੰ ਰੀਜ਼ਨ ਪਤਾ ਲੱਗਣਾ ਚਾਹੀਦਾ, ਉਹ ਅਸੀਂ ਕਰਵਾ ਰਹੇ ਹਾਂ। ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ, ਜੋ ਉੱਤੇ ਰਿਪੋਰਟ ਆਏਗੀ ਉਹਦੇ ਆਧਾਰ 'ਤੇ ਹੀ ਅਗਲੀ ਕਾਰਵਾਈ ਕਰਾਂਗੇ।
ਜੀ।
ਹੁਣ ਵੇਖਣਾ ਇਹ ਹੋਏਗਾ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੀ ਕਾਰਗੁਜ਼ਾਰੀ ਕਿਹੋ ਜਿਹੀ ਰਹਿੰਦੀ ਹੈ ਤੇ ਅਸਲ ਦੇ ਵਿੱਚ ਦੋਸ਼ੀ ਕੌਣ ਪਾਇਆ ਜਾਂਦਾ ਹੈ। ਅੰਮ੍ਰਿਤਸਰ ਤੋਂ ਪੰਕਜ ਮੱਲੀ ਦੀ report, live Punjabi TV.
Live Punjabi T V ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।